ਅੱਜ ਸਹਿਜ ਐਂਡ ਟੈਕਸੇਸ਼ਨ ਭਵਨ ਦੇ ਅੰਦਰ ਆਿਆਂਗੇ ਕਿਉਂਕਿ ਕਾਫੀ ਅਸੇ ਤੋਂ ਸਾਡੇ ਅਫਸਰ ਸਾਹਿਬਾਨ ਨੂੰ ਸਾਨੂੰ ਸ਼ਿਕਾਇਤਾਂ ਮਿਲ ਰਹੀਆਂ ਸੀਗੀਆਂ ਕਿ ਕਾਫੀ ਸਾਰੀਆਂ ਫਾਈਲਾਂ ਚ 2 ਦਿਨ ਦਾ 3 ਦਿਨ ਦਾ 4 ਦਿਨ ਦਾ ਡਿਲੇ ਹੋ ਜਾਂਦਾ ਯਾਨੀ ਕਿ ਫਾਈਲ ਦੋ ਦੋ ਤਿੰਨ ਤਿੰਨ ਦਿਨ ਜਿਹੜੀ ਅਫਸਰ ਦੇ ਅੰਦਰ ਪੈਂਡਿੰਗ ਪਈ ਰਹਿੰਦੀ ਉਹ ਕਲੀਅਰ ਨਹੀਂ ਹੁੰਦੀ ਔਰ ਉਸ ਕਰਕੇ ਕਰਾਪਸ਼ਨ ਹੋਣ ਦੇ ਚਾਂਸਸ ਜਿਹੜੇ ਨੇਗੇ ਉਹ ਵੱਧ ਜਾਂਦੇ ਨੇਗੇ ਸੋ ਇਹ ਸ਼ਿਕਾਇਤ ਵੀ ਨਹੀਂ ਸੀ ਅ ਚੈਕਿੰਗ ਕੀਤੀ ਹੈ ਕਿ ਕਾਫੀ ਸਾਰੇ ਰਿਕਾਰਡ ਜਿਹੜਾ ਅਸੀਂ ਕਲੈਕਟ ਕੀਤਾਗਾ ਸਾਡੇ ਕਮਿਸ਼ਨਰ ਸਾਹਿਬ ਨੇ ਰਿਕਾਰਡ ਕਬਜ਼ੇ ਚ ਲਿਆਗਾ ਉਸ ਰਿਕਾਰਡ ਨੂੰ ਦੇਖਾਂਗੇ ਜਿਹਦਾ ਵੀ ਜਿਸ ਵੀ ਅਫੀਸਰ ਦੀ ਜਿਸ ਵੀ ਕਲਰਕ ਦੀ ਅਫੀਸਰ ਦੀ ਡਿਲੇ ਹੋਊਗੀ ਤਾਂ ਉਹਦੇ ਖਿਲਾਫ ਜਿਹੜੀ ਆ ਕਾਨੂੰਨੀ ਕਾਰਵਾਈ ਕੀਤੀ ਜਾਊਗੀ ਬਾਕੀ ਸਰਕਾਰ ਕੀ ਮੈਸੇਜ ਕੀ ਦੇਣਾ ਚਾਹੁੰਦੇ ਹੋ ਜਿਹੜੇ ਇਸ ਤਰ੍ਹਾਂ ਡਿਲੇ ਕਰਦੇ ਨੇ ਤੁਹਾਡੇ ਸਰਕਾਰ ਮੈਸੇਜ ਬੜਾ ਸਪਸ਼ਟ ਆ ਕਿ ਕੋਈ ਵੀ ਫਾਈਲ ਕਿਸੇ ਵੀ ਅਫੀਸਰ ਕੋਲੇ ਜਦੋਂ ਆਉਂਦੀ ਆ ਤਾਂ ਤੁਰੰਤ ਵਿਦਰਨ 24 ਆਵਰ ਜਿਹੜਾ ਉਹਦੇ ਜਿਹੜਾ ਵੀ ਟਾਈਮ ਲਿਖਿਆਗਾ ਉਸ ਟਾਈਮ ਦੇ ਦਰਾਂ ਤੁਸੀਂ ਉਤੇ ਐਕਸ਼ਨ ਲਓ ਜੋ ਵੀ ਤੁਹਾਡਾ ਫੈਸਲਾ ਬਣਦਾਗਾ ਫੈਸਲਾ ਪੋਜ਼ਿਟਿਵ 네ਗਟਿਵ ਦੀ ਮੈਂ ਗੱਲ ਨਹੀਂ ਕਰਦਾ ਫੈਸਲਾ ਜਿਹੜਾ ਆਏਗਾਗਾ ਉਹਦੇ ਤੇ ਲੈਣਾ ਪੜਦਾ ਜੇ ਫੈਸਲਾ ਨਹੀਂ ਲੈਂਦੇ ਤਾਂ ਇਟ ਮੀਨਸ ਇੱਕ ਇਤਰਾਕੇ ਤੇ ਕ腐ਸ਼ਨ ਵੱਲ ਉਂਗਲ ਜਾਂਦੀ ਆ ਡਿਲੇ ਵੀ ਜਿਹੜੀ ਹੁੰਦੀ ਆ ਕਿਸੇ ਕੰਮ ਚ ਡਿਲੇ ਕਰਨਾ ਉਹ ਵੀ ਵੈਸੇ ਮੈਂ ਸਮਝਦਾ ਕ腐ਸ਼ਨ ਹੀ ਮੰਨੀ ਜਾਂਦੀ ਆ ਸੋ ਇਸ ਗੱਲ ਕਰਕੇ ਬਿਲਕੁਲ ਟੋਲਰੇਟੇਡ ਕੀਤਾ ਜਾਊਗਾ ਜਿਹੜਾ ਵੀ ਦੋਸ਼ੀ ਹੋਇਆ ਉਦੇ ਖਿਲਾਫ ਕਾਰਵਾਈ ਕੀਤੀ ਜਾਊਗੀ ਇੱਕਦੋ ਵਕਤੀ ਜਿਹੜੇ ਨੇਗੇ ਗੈਰ ਹਾਜ਼ਰ ਨੇਗੇ ਉਹਨਾਂ ਦੇ ਖਿਲਾਫ ਵੀ ਅਸੀਂ ਕਾਰਵਾਈ ਕਰਾਂਗੇ ਸਰ ਹਾਈਵੇਜ਼ ਦੇ ਉੱਪਰ ਤੁਸੀਂ ਇੱਕ ਵਾਰੀ ਬਹੁਤ ਵੱਡੀ ਚੈਕਿੰਗ ਕੀਤੀ ਸੀ ਜੀ ਕਾਫੀ ਚੋਰੀ ਫੜੀ ਸੀ ਵਾਦਾ ਹੋਇਆ ਸੀ ਕਿ ਲੱਗਦਾ ਵੀ ਦੁਬਾਰਾ ਉਸ ਤਰ੍ਹਾਂ ਦੀ ਤੁਸੀਂ ਅਚਨਚੇਤੀ ਚੈਕਿੰਗ ਕਰੋਗੇ ਬਿਲਕੁਲ ਆਉਣ ਵਾਲੇ ਸਮੇਂ 'ਚ ਚੈਕਿੰਗ ਕਰਾਂਗੇ ਜੀ ਗੱਲੇ ਆ ਕਿ ਬਹੁਤ ਸਾਰੇ ਲੋਕ ਜਿਹੜੇ ਨੇ ਉਹ ਗੈਰ ਕਾਨੂੰਨੀ ਕੰਮ ਕਰਦੇ ਰਹਿੰਦੇ ਰਹੇਗੇ ਜੀ ਉਹਨਾਂ ਨੂੰ ਫੜਨਾ ਉਹਨਾਂ ਤੇ ਐਕਸ਼ਨ ਲੈਣਾ ਸਾਡੇ ਅਫਸਰ ਸਾਹਿਬਾਨ ਦਾ ਕੰਮ ਹੁੰਦਾਗਾ ਪਰ ਲੇਕਿਨ ਸਮੇਂ ਸਮੇਂ ਸਰ ਮੈਂ ਵੀ ਖੁਦ ਜਾਣਾਗਾ ਤਾਂ ਕਿ ਸਾਡੇ ਅਫਸਰਾਂ ਜਿਹੜੇ ਨੇਗੇ ਉਹ ਵੀ ਅچھے ਤਰੀਕੇ ਦੇ ਨਾਲ ਕੰਮ ਕਰਦੇ ਰਹਿਣ ਉਹਨਾਂ ਨੂੰ ਵੀ ਜਿਹੜਾ ਹੋਰ ਤਾਕਤ ਮੇਰੇ ਵੱਲ ਮਿਲੇ ਜਦੋਂ ਅਫਸਰ ਦੇ ਨਾਲ ਮੰਤਰੀ ਖੜਾ ਹੁੰਦਾ ਹੈਗਾ ਤਾਂ ਮੈਂ ਸਮਝਦਾ ਜਿਹੜਾ ਅਫਸਰ ਆ ਹੋਰ ਵੀ ਅچھے ਤਰੀਕੇ ਨਾਲ ਉਹ ਕੰਮ ਕਰਦੀ ਉਹਨੂੰ ਤਾਕਤ ਮਿਲਦੀ ਹੈ ਥੈਂਕ ਯੂ ਸਰ ਥੈਂਕ ਯੂ ਸਰ